ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ ਲੈ ਕੇ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ
ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਹਾਂਜੀ। ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੇ ਕਾਹੂ। ਖਿਤ ਜੋ ਮਾਡਿਓ ਸੂਰਮਾ, ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਸਾਡੇ ਖੇਤ। ਗੁਰੂ ਰੂਪ, ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਵਤਨ ਦੀ ਮਿੱਟੀ ਚੈਨਲ ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਸਾਹਿਬ, ਅੱਜ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਦੇਸ਼ ਵਿਦੇਸ਼ ਨੂੰ ਸਾਡੇ ਵੱਲੋਂ, ਚੈਨਲ ਵੱਲੋਂ ਲੱਖ ਲੱਖ ਵਧਾਈ ਹੋਵੇ। ਕੋ ਧੰਨ ਧੰਨ ਬਾਬਾ ਦੀਪ ਸਿੰਘ ਦਾ, ਉਹ ਤਿਆਗੀ ਵੀ ਸਨ, ਵੈਰਾਗੀ ਵੀ ਸਨ, ਉਹ ਸੂਰਬੀਰ ਵੀ ਸਨ, ਸੰਤ ਸਿਪਾਹੀ ਵੀ ਸਨ। ਐਸੇ ਮਹਾਨ ਯੋਧੇ ਜਿਨ੍ਹਾਂ ਦਾ ਜਨਮ ਜਨਵਰੀ 1682 ਈਸਵੀ ਪਿੰਡ ਪੋਹਵਿੰਡ, ਜ਼ਿਲ੍ਹਾ ਅੰਮ੍ਰਿਤਸਰ। ਮਾਤਾ ਜੂਨੀ, ਪਿਤਾ ਭਗਤੂ ਦੇ ਗ੍ਰਹਿ ਵਿਖੇ ਉਹਨਾਂ ਦਾ ਜਨਮ ਹੋਇਆ। ਹਾਂਜੀ, ਜਨਮ ਤੋਂ ਪਹਿਲਾਂ ਇੱਕ ਘਟਨਾ ਵਾਪਰਦੀ ਉਹਨਾਂ ਦੇ ਨਾਲ ਕਿ ਮਾਤਾ ਜੂਨੀ ਦੇ 10-15 ਸਾਲ ਤੋਂ ਬੱਚਾ ਨਹੀਂ ਸੀ। ਅੱਛਾ। ਇੱਕ ਸਾਧੂ ਦਰਵੇਸ਼ ਆਇਆ, ਜੋ ਕਿ ਪ੍ਰਮਾਤਮਾ ਦੇ ਸਿਮਰਨ ਵਾਲੀ ਰੂਹ ਸੀ। ਹਾਂਜੀ। ਉਹਨੂੰ ਘਰ ਆਇਆ ਉਹਨਾਂ ਦੇ, ਜਦੋਂ ਘਰ ਆਇਆ ਤੇ ਉਹਨਾਂ ਬੜੀ ਸੇਵਾ ਕੀਤੀ। ਫਿਰ ਪ੍ਰਸੰਨ ਉਹਨੇ ਕੇ ਵਰ ਦਿੱਤਾ ਕਿ ਤੁਹਾਡੇ ਘਰ ਬੇਟਾ ਹੋਵੇਗਾ, ਜੋ ਮਹਾਨ ਯੋਧਾ ਹੋਵੇਗਾ।
ਜਨਮ ਲਿਆ। ਉਹਨਾਂ ਦੇ ਪਿਤਾ ਗੁਰਦੁਆਰੇ ਸੇਵਾ ਕਰਦੇ, ਗ੍ਰੰਥੀ ਦੀ ਡਿਊਟੀ ਕਰਦੇ ਹੁੰਦੇ ਸਨ। ਬਾਣੀ ਦੇ ਰਸੀਏ ਸਨ ਪਿਤਾ। ਹਾਂਜੀ। ਤੇ ਉਹ ਜੇ ਮਾਤਾ ਪਿਤਾ ਰਸੀਏ ਹੋਣ ਤੇ ਅੱਗੇ ਬੇਟੇ ਵੀ, ਪੁੱਤ ਵੀ ਹੋ ਜਾਣ।
ਬਿਲਕੁਲ।
ਅਸਰ ਜ਼ਰੂਰ ਪੈਂਦਾ, ਖੂਨ ਦਾ ਰਿਸ਼ਤਾ ਜਿਹੜਾ ਹੁੰਦਾ ਨਾ।
ਹਾਂਜੀ, ਹਾਂਜੀ।
ਖੂਨ ਜਿਹਦਾ ਖੂਨ ਹੋਵੇ ਨਾ, ਉਹ ਖੂਨ ਨਾਲ ਵਿਖਾ ਹੀ ਦਿੰਦਾ।
ਇਹ ਤੇ ਹੈ।
ਨਾਮ ਸਿਮਰਨ ਵਾਲੇ ਰੂਹਾਂ ਦਾ ਖੂਨ ਜਿਹੜਾ ਦਿਖਾ ਦਿੰਦਾ। ਅੱਗੇ ਪਰਿਵਾਰ ਵੀ ਉਹੋ ਜਿਹਾ, ਬੱਚਾ ਵੀ ਉਹੋ ਜਾਣਾ।
ਹਾਂਜੀ।
ਅੱਛਾ, ਜਦੋਂ ਹੋਇਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਰੱਖਿਆ ਦੀਪਾ।
ਹਾਂਜੀ।
ਦੀਪਾ ਰੱਖਿਆ। ਇੱਕ ਦੀਪ ਦਾ ਆਪਾਂ ਕਹਿੰਦੇ ਉਜਾਗਰ ਕਰਨ ਵਾਲਾ, ਦੀਪਾ ਜਗਣ ਵਾਲਾ। ਹੁਣ ਕੀ ਤਾਂ ਕਿਹੜੇ ਕਿਹੜੇ ਵੇਲੇ ਦੀਪ ਜਗਾਉਣਾ ਸੀ।
ਬਿਲਕੁਲ।
ਹਾਂਜੀ। ਸਮਾਂ ਲੰਘਦਾ ਗਿਆ, ਕੁਝ ਸਮਾਂ 10-12 ਸਾਲ ਦੇ ਹੋਏ।
ਹਾਂਜੀ।
ਤੇ ਪਿਤਾ ਉਹਨਾਂ ਦੇ ਤੇ ਮਾਤਾ ਜੀ ਸੰਗਤ ਦੇ ਨਾਲ ਅਨੰਦਪੁਰ ਸਾਹਿਬ ਜਾਇਆ ਕਰਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਦਰ ਤੇ ਜਾਂਦੇ ਹੁੰਦੇ ਸਨ, ਸੇਵਾ ਕਰਦੇ ਹੁੰਦੇ ਸਨ।
ਹਾਂਜੀ।
ਦੀਪੇ ਨੂੰ ਨਾਲ ਲੈ ਕੇ ਸੰਗਤ ਗਈ, ਉਹਨਾਂ ਦੀਪਾ ਨੂੰ ਲੈ ਕੇ। ਦੀਪਾ ਚਲੋ ਉੱਥੇ ਜਾ ਕੇ ਬਰਤਨਾਂ ਦੀ ਸੇਵਾ ਕਰਦਾ ਰਿਹਾ। ਖਾਣ ਮਤਲਬ ਲੰਗਰ ਮਤਲਬ ਪਾਏ ਗਏ ਵੀ ਜੋ ਵੀ ਯਾਤਰੀ ਉਹਨਾਂ ਨੇ ਸੇਵਾ ਕਰਦਾ ਰਿਹਾ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਉਹਦੇ ਵੱਲ ਤੇ ਬਾਬਾ ਦੀਪੇ ਨੇ ਵੇਖਿਆ।
ਹਾਂਜੀ।
ਬਾਬਾ ਦੇ ਬਾਹਰ ਪੈਂਦਾ ਨਾ।
ਹਾਂਜੀ।
ਦੀਪੇ ਨੇ ਵੇਖਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਕਾਕਾ, ਤੇਰਾ ਨਾਮ ਕੀ ਹੈ? ਨਹੀਂ, ਮੈਂ ਘਰ ਵਾਲੇ ਦੀਪਾ ਰੱਖਿਆ। ਉਹਨੇ ਕਿਹਾ, ਦੀਪਾ, ਦੀਪਾ ਨਾਂ ਰੱਖਿਆ? ਕਹਿੰਦਾ, ਉਜਾਗਰ ਕਰੇਗਾ। ਚਲੋ, 1699 ਈਸਵੀ ਦਾ ਦਿਨ ਆਇਆ ਤੇ ਬਾਬੇ ਦੀਪੇ ਨੇ ਅੰਮ੍ਰਿਤ ਛਕ ਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੀਪ ਸਿੰਘ ਰੱਖ ਦਿੱਤਾ। ਨਾਂ ਗੁਰੂ ਗੋਬਿੰਦ ਸਿੰਘ ਰੱਖਿਆ। ਘਰ ਵਾਲੇ ਦੀਪਾ ਰੱਖਿਆ, ਮਹਾਰਾਜ ਨੇ ਦੀਪ ਸਿੰਘ ਰੱਖ ਦਿੱਤਾ।
ਹਾਂਜੀ। ਅੱਛਾ।
ਉੱਥੇ ਰਹੇ ਘੋੜਸਵਾਰ। ਉਹਨਾਂ ਪਰਿਵਾਰ ਜਿਹੜਾ ਸੀ, ਮਾਤਾ ਪਿਤਾ ਸੰਗਤ ਦੇ ਨਾਲ ਆ ਗਏ। ਹੁਣ ਇਹ 18-19 ਸਾਲ ਦੀ ਉਮਰ ਹੋ ਗਈ, ਚਿਹਰਾ ਲਾਲ ਭਖਦਾ ਤੇ ਬੜਾ ਸੋਹਣਾ ਸਿੰਘ ਸਜ ਗਿਆ, ਹੈਂ, ਤੇ ਘੋੜਸਵਾਰੀ ਸ਼ਸਤਰ ਵਿਦਿਆ ਸਿੱਖ ਲਿਆ। ਉੱਧਰੋਂ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ ਤੇ ਇਹ ਮਾਤਾ ਪਿਤਾ ਬੜੇ ਸੁਨੇਹੇ ਭੇਜੇ। ਪਹਿਲੋਂ ਕਹਿੰਦੇ, ਕਈ ਇਤਿਹਾਸਕਾਰਾਂ ਨੇ ਵੀ ਲਿਖਿਆ ਵੀ ਆਪ ਪਹੁੰਚੇ ਸੀ ਕਿ ਸਾਡੇ ਪੁੱਤ ਨੂੰ ਕੁਛ ਦਿਨ ਵਾਸਤੇ ਪਿੰਡ ਭੇਜਿਆ ਜਾਵੇ। ਕਈ ਇਤਿਹਾਸਕਾਰਾਂ ਨੇ ਇੱਦਾਂ ਵੀ ਲਿਖਿਆ ਵਾ। ਤੇ ਕਈਆਂ ਨੇ ਕਿਹਾ ਕਿ ਇਹ ਇਹਨਾਂ ਸੁਨੇਹਾ ਭੇਜਿਆ ਸੰਗਤ ਦੇ ਹੱਥ। ਚਲੋ ਆਪਾਂ ਇੱਕ ਹੀ ਗੱਲ ਕਰਨੀ ਵੀ ਉਹ ਜਾਂ ਭੇਜਿਆ ਗਿਆ ਜਾਂ ਆਪ ਗਏ, ਹਨਾ। ਮਤਲਬ ਮਹਾਰਾਜ ਨੇ ਕਿਹਾ ਕਿ ਮਹਾਰਾਜ, ਇਹਨੂੰ ਕੁਛ ਸਮੇਂ ਵਾਸਤੇ ਘਰ ਭੇਜ ਦਿੱਤਾ ਜਾਵੇ।
ਹਾਂਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਕਿ ਆਪਾਂ ਭੇਜ ਦਿੰਦੇ ਹਾਂ, ਪਰ ਦੀਪੇ ਦਾ ਆਉਣ ਨੂੰ ਦਿਲ ਨਹੀਂ ਸੀ ਕਰਦਾ, ਕਿਉਂਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਸੀ। ਉਹਦਾ ਜਰਗ ਸਰੀਰ ਡੋਲ ਸੀ ਕਿ ਮੈਂ ਜੰਗਾਂ ਯੁੱਧਾਂ 'ਚ ਹਿੱਸਾ ਪਾਵਾਂ। ਪਰ ਗੁਰੂ ਗੋਬਿੰਦ ਸਿੰਘ ਦਾ ਹੁਕਮ ਸੀ, ਮਹਾਰਾਜ ਨੇ ਕਿਹਾ ਵੀ ਜਿੰਨਾ ਤੱਕ ਆਪਾਂ ਬੁਲਾਈਏ ਨਾ, ਓਨਾ ਤੱਕ ਆਉਣਾ ਨਹੀਂ ਗਾ। ਉਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਵਾ ਤੇ ਮਹਾਰਾਜ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਵਾ, ਭਾਈ ਦੀਪਾ ਦੇ ਘਰ ਆ ਗਿਆ, ਬਾਬਾ ਦੀਪ ਸਿੰਘ ਦੇ ਘਰ ਆ ਗਏ। ਉਹ ਅਨੰਦਪੁਰ ਸਾਹਿਬ ਇਹਨਾਂ ਲੜਾਈਆਂ ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਲੜਾਈ ਨਹੀਂ ਲੜੀ। ਬਾਅਦ ਚ ਲੜਾਈਆਂ ਇਹਨਾਂ ਨੇ ਬਹੁਤ ਲੜਦੇ, ਬੰਦਾ ਸਿੰਘ ਬਹਾਦਰ ਨਾਲ ਲੜਦੇ, ਮਤਲਬ ਉਹਨਾਂ ਦੇ ਨਾਲ ਵੀ ਸਾਥ ਦਿੰਦੇ ਆ। ਮਤਲਬ ਇਤਿਹਾਸ ਜੇ ਆਪਾਂ ਲਾਈਏ ਨਾ, ਬੜਾ ਲੰਮਾ ਹੋ ਜਾਣਾ। ਮੈਂ ਸ਼ਾਰਟਕਟ ਥੋੜ੍ਹਾ ਥੋੜ੍ਹਾ ਦੱਸ ਰਿਹਾ ਹਾਂ। ਬਿਲਕੁਲ। ਹਾਂਜੀ। ਅੱਛਾ, ਉਦੋਂ ਧੰਨ ਗੁਰੂ ਗੋਬਿੰਦ ਸਿੰਘ ਨਿਕਲ ਆਏ। ਚਮਕੌਰ ਦੀ ਗੜ੍ਹੀ ਪਹੁੰਚੇ, ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ, ਮਾਛੀਵਾੜੇ ਤੋਂ ਸਾਬੋ ਕੀ ਤਲਵੰਡੀ ਮਹਾਰਾਜ ਪਹੁੰਚ ਗਏ। ਸਿੱਖਾਂ ਨੇ ਪੁੱਛਿਆ, ਉਹ ਪਰ ਇਹਦਾ ਨਾ ਮਨ ਜਿਹੜਾ ਖੋਰਸਦਾ ਰਿਹਾ। ਇਹਨੇ ਲਾਗੇ ਲਾਗੇ ਪਿੰਡਾਂ ਦੇ ਦੀਪੇ ਬਾਬਾ ਦੀਪ ਸਿੰਘ ਨੇ ਇਕੱਠੇ ਕਰ ਲਏ ਜਵਾਨ ਔਰ ਸ਼ਸਤਰ ਵਿਦਿਆ ਸਿਖਾਉਣੀ ਚਾਹਤੀ, ਪਾਠ ਬਾਣੀ ਦਾ ਸਿਖਾਉਣਾ ਸ਼ੁਰੂ ਕਰ ਦਿੱਤਾ ਆਪਣੇ ਨਗਰਾਂ 'ਚ। ਹਾਂਜੀ। ਲਾਗੇ ਲਾਗੇ ਸਾਰੇ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਕਹਿਣ ਲੱਗ ਗਏ, ਮਤਲਬ ਜਾਗਰਤ ਹੋ ਗਏ। ਅੱਛਾ, ਉਧਰੋਂ ਧੰਨ ਗੁਰੂ ਗੋਬਿੰਦ ਸਿੰਘ ਜੋ ਸਾਬੋ ਕੀ ਤਲਵੰਡੀ ਪਹੁੰਚੇ ਨਾ, ਹਾਂਜੀ। ਤੇ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ, ਤੁਸੀਂ ਕਿਹਾ ਹੈ ਕਿ ਜਦੋਂ ਅਸੀਂ ਜੰਗਾਂ ਯੁੱਧਾਂ ਤੋਂ ਵਿਹਲੇ ਹੋਵਾਂਗੇ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਰਥ ਕਰਕੇ ਸਮਝਾਵਾਂਗੇ। ਤੇ ਹੁਣ ਮਹਾਰਾਜ ਅਰਥ ਕਰਕੇ ਸਮਝਾਓ। ਮਹਾਰਾਜ ਨੇ ਕੁਝ ਸਿੰਘ ਭੇਜੇ ਧੀਰਮੱਲ ਕੋਲ ਕਿ ਜਾ ਗੁਰੂ ਗ੍ਰੰਥ ਸਾਹਿਬ ਲੈ ਕੇ। ਪਰ ਧੀਰਮੱਲ ਨੇ ਗੁਰੂ ਗ੍ਰੰਥ ਸਾਹਿਬ ਨਾ ਦਿੱਤਾ ਤੇ ਅੱਗੋਂ ਗੱਲਾਂ ਸੁਣਾਉਣੀਆਂ ਕਰ ਦਿੱਤੀਆਂ ਵੀ ਜੇ ਆਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਸਵੇਂ ਅਵਤਾਰ ਆ ਤੇ ਆਪ ਕਿਉਂ ਨਹੀਂ ਬਾਣੀ ਰਚਦੇ? ਇਹ ਤਾਂ ਅੱਗੇ ਸਿੰਘਾਂ ਨੇ ਕਹਿ ਦਿੱਤਾ। ਮਹਾਰਾਜ ਨੇ ਕਿਹਾ ਵੀ ਭਾਈ ਮਨੀ ਸਿੰਘ ਨੂੰ, ਤੇ ਕਹਿੰਦੇ ਵੀ ਬਾਬਾ ਦੀਪ ਸਿੰਘ ਨੂੰ ਬੁਲਾਓ। ਬਾਬਾ ਦੀਪ ਸਿੰਘ ਕੋਲ ਬੁਲਾਓ ਵੀ ਉਹਦੀ ਲਿਖਾਈ ਬੜੀ, ਰਾਈਟਿੰਗ ਬਹੁਤ ਵਧੀਆ, ਲਿਖਾਈ ਬਹੁਤ ਵਧੀਆ। ਫਿਰ ਕੁਝ ਸਿੰਘ ਆਏ ਆ, ਬਾਬਾ ਦੀਪ ਸਿੰਘ ਨੂੰ ਲੈ ਕੇ ਆ ਗਏ ਸਾਬੋ ਕੀ ਤਲਵੰਡੀ। ਹਾਂਜੀ। ਮਹਾਰਾਜ ਬੀੜਾ ਸਵੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲਿਖਾਉਂਦੇ ਹੁੰਦੇ ਸੀ। ਕਲਮਾਂ ਘੜ ਲਈਆਂ, ਸਿਆਹੀ ਮੰਗਵਾ ਲਈ, ਸਹੀ ਕਰ ਲਈ, ਤੇ ਬਾਬਾ ਦੀਪ ਸਿੰਘ ਇੱਕ ਬੰਨੇ ਲਿਖ ਰਹੇ ਆ, ਇੱਕ ਭਾਈ ਮਨੀ ਸਿੰਘ ਲਿਖ ਰਹੇ। ਅੱਛਾ। ਗੁਰੂ ਗ੍ਰੰਥ ਸਾਹਿਬ ਲਿਖਾਉਣ ਦੇ। ਜਦੋਂ ਕਹਿੰਦੇ ਆ ਵਧੀਕਾਂ ਦੇ ਵਾਰਾਂ ਵਧੀਕਾਂ ਦੇ ਵਿੱਚ ਆਇਆ ਨਾ, ਜਿਉਂ ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਸ਼ਬਦ, ਜਿਉਂ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ।
ਜਿੱਥੇ ਤੱਕ ਤੇ ਬਾਬਾ ਦੀਪ ਸਿੰਘ ਦੀ ਕਦਮ ਰੋਕੀ।
ਅੱਛਾ ਜੀ।
ਮਹਾਰਾਜ ਕਹਿੰਦੇ, ਕਿਉਂ? ਕਹਿੰਦੇ ਕਿ ਮਹਾਰਾਜ, ਆਹ ਜਿਹੜਾ ਬਚਨ ਆ, ਕਹਿੰਦੇ ਇਹ ਬਚਨ ਤੂੰ ਹੀ ਕਮਾਵੇਂਗਾ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਬਚਨ ਤੂੰ ਹੀ ਕਮਾਵੇਂਗਾ। ਅੱਛਾ, ਜਦੋਂ ਇਹ ਮਹਾਰਾਜ ਨੇ ਕਹਿ ਤਾ ਕਿ ਬਚਨ ਤੂੰ ਹੀ ਕਮਾਵੇਂਗਾ, ਕੋਈ ਬਚਨ ਕਰਤਾ ਵੀ ਲਿਖਿਆ ਆ ਕਿ ਬਚਨ ਕਮਾ ਵੀ ਸਕਦਾ। ਉਹਨੇ ਕਿਹਾ ਤੂੰ ਬਚਨ ਕਮਾਵੇਂਗਾ, ਇਹ ਬਚਨ ਜਿਹੜਾ ਕਮਾਵੇਂਗਾ। ਬਾਬਾ ਦੀਪ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿ ਦਿੱਤਾ ਕਿ ਇਹ ਬਚਨ ਤੂੰ ਕਮਾਵੇਂਗਾ। ਚਾਰ ਬੀੜਾਂ ਲਿਖੀਆਂ, ਚਾਰੋਂ ਤਖਤਾਂ ਤੇ ਭੇਜ ਦਿੱਤੀਆਂ ਬੀੜਾਂ ਲਿਖ ਕੇ। ਹਾਂਜੀ। ਬਾਬਾ ਦੀਪ ਸਿੰਘ ਦੇ ਹੱਥ ਲਿਖ ਦਿੱਤੀ। ਬਾਣੀ ਦੇ ਰਸੀਏ ਸਨ ਬਾਬਾ ਦੀਪ ਸਿੰਘ, ਔਰ ਤਿਆਗੀ ਵੀ, ਵਿਰਾਗੀ ਵੀ ਸਨ। ਵਿਰਾਗ ਦੇ ਵਿੱਚ ਜਦੋਂ ਬਾਣੀ ਪੜ੍ਹਦੇ ਸਨ, ਵਿਰਾਗ ਚ ਆ ਜਾਂਦੇ ਹੁੰਦੇ ਸਨ। ਤਿਆਗੀ ਕਿ ਜਿਹਨੇ ਆਪਣਾ ਆਪ ਸਭ ਕੁਝ ਤਿਆਗ ਦਿੱਤਾ, ਗੁਰੂ ਸਾਹਿਬ।
ਬਿਲਕੁਲ ਜੀ।
ਹਾਂਜੀ, ਤਿਆਗੀ ਇਸ ਕਰਕੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਚੱਲਣ ਲੱਗੇ ਨਾ ਸਾਬੋ ਕੀ ਤਲਵੰਡੀ ਤੋਂ, ਹਾਂਜੀ। ਉਹਨੂੰ ਕਾਸ਼ੀ ਵੀ ਕਿਹਾ ਗਿਆ ਕਿ ਇਸ ਕਾਸ਼ੀ ਆ, ਇੱਥੇ ਬਾਣੀ ਪੜ੍ਹਾਈ ਜਾਏਗੀ ਔਰ ਗਿਆਨ ਇੱਥੋਂ ਵੰਡਿਆ ਜਾਵੇਗਾ। ਕਾਸ਼ੀ, ਗੁਰੂ ਕੀ ਕਾਸ਼ੀ ਕਹਿ ਦਿੱਤਾ। ਅੱਛਾ। ਸਾਬੋ ਕੀ ਤਲਵੰਡੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਨੂੰ ਚੱਲ ਗਏ ਤੇ ਜ਼ਿੰਮੇਵਾਰੀ ਕਿਹਨੂੰ ਦੇ? ਬਾਬਾ ਦੀਪ ਸਿੰਘ ਦੇ। ਉੱਥੋਂ ਅਹਿਮਦ ਸ਼ਾਹ ਅਬਦਾਲੀ, ਜਦੋਂ ਧੰਨ ਗੁਰੂ ਗੋਬਿੰਦ ਸਾਹਿਬ ਫਿਰ ਜੋਤੀ ਜੋਤ ਸਮਾ ਗਏ, ਜਦੋਂ ਨੰਦੇੜ ਦੀ ਧਰਤੀ ਤੇ, ਫਿਰ ਬੰਦਾ ਸਿੰਘ ਬਹਾਦਰ ਨੂੰ ਭੇਜਿਆ। ਹਾਂਜੀ। ਤੇ ਬੰਦਾ ਸਿੰਘ ਬਹਾਦਰ ਦੇ ਨਾਲ ਜੇ ਮੈਂ ਵੇਰਵਾ ਤੇ ਇਸੇ ਕਰਕੇ ਮੈਂ ਪਹਿਲਾਂ ਦੱਸ ਚੁੱਕਾ ਵਾਂ।
ਹਾਂਜੀ, ਸ਼ਾਰਟ ਕਰ।
ਹਾਂ, ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਬਾਬਾ ਦੀਪ ਸਿੰਘ ਨੇ ਬੜੇ ਜੰਗ ਜਿਹੜੇ ਲੜੇ।
ਠੀਕ।
ਹਾਂਜੀ, ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਚੱਲਿਆ ਸੀ। ਉਹਨੇ ਕਿਹਾ, ਜਿਸ ਹਰਿਮੰਦਰ ਸਾਹਿਬ ਤੋਂ, ਸਰੋਵਰ ਤੋਂ ਜਲ ਛਕ ਕੇ ਇਹ ਲੜਦੇ ਆ, ਫੇਰ ਇਹਨੂੰ ਪੂਰ ਦਿੱਤਾ ਜਾਵੇ। ਅਹਿਮਦ ਸ਼ਾਹ ਅਬਦਾਲੀ ਨੇ ਨਾ ਉਹ ਪੂਰਨਾ ਸ਼ੁਰੂ ਕਰ ਦਿੱਤਾ। ਇੱਕ ਭਾਈ ਗੁਰਮੁਖ ਸਿੰਘ, ਉਹ ਸਿੱਖਾਂ ਤੇ ਬਹੁਤ ਉਦੋਂ ਜ਼ੁਲਮ ਹੋਇਆ ਉਸ ਸੰਨ ਦੇ ਵਿੱਚ। ਇਹ 1757, 1716 ਤੋਂ ਲੈ ਕੇ ਨਾ ਬੰਦਾ ਸਿੰਘ ਬਹਾਦਰ ਜਦੋਂ ਸ਼ਹੀਦ ਹੋ ਜਾਂਦੇ ਆ, ਉਤੋਂ ਜਿਹੜੇ 30, 40 ਸਾਲ ਹੈ ਨਾ, ਸਿੱਖਾਂ ਵਾਸਤੇ ਬੜੀ ਘਟਨਾ, ਕੋਈ ਸਿੱਖ ਜੰਗਲਾਂ ਵਿੱਚ ਰਹਿੰਦੇ। ਹਾਂਜੀ, ਘੋੜੀਆਂ ਦੇ ਕਾਠੀਆਂ ਤੇ ਸੌਣਾ ਰਾਤ ਜੰਗਲਾਂ 'ਚ। ਇਹੋ ਜਿਹਾ ਇਹਨਾਂ ਤੇ ਕਸ਼ਟ ਜਿਹੜਾ ਵੇ ਆਇਆ ਸੀ ਉਸ ਟਾਈਮ, ਮਤਲਬ 30-40 ਸਾਲ। ਅੱਛਾ, ਜਦੋਂ ਭਾਈ ਗੁਰਮੁਖ ਸਿੰਘ ਨੇ ਜਾ ਕੇ ਕਹਿ ਦਿੱਤਾ ਬਾਬਾ ਦੀਪ ਸਿੰਘ ਨੂੰ ਕਿ ਜਿਸ ਸਰੋਵਰ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਜੋ ਸਰੋਵਰ ਬਣਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ ਸਰੋਵਰ 'ਚ ਜਲ ਪੀ ਕੇ, ਅੰਮ੍ਰਿਤ ਪੀ ਕੇ, ਮਤਲਬ ਜਿਹੜੀਆਂ ਕੌਵੇ ਹੱਸ ਹੋ ਜਾਂਦੇ ਸਨ, ਉਸ ਜਲ ਨੂੰ, ਉਸ ਸਰੋਵਰ ਨੂੰ ਪੂਰਿਆ ਜਾ ਰਿਹਾ। ਜਦੋਂ ਬਾਬਾ ਦੀਪ ਸਿੰਘ ਕੋਲ ਇੰਨੀ ਗੱਲ ਸੁਣੀ ਤੇ ਅੱਖਾਂ ਲਾਲ।
ਉਹਨੇ ਲਕੀਰ ਮਾਰੀ। ਲਕੀਰ ਉਹਨੇ ਸਾਰੇ ਸਿੱਖ ਇਕੱਠੇ ਕੀਤੇ। ਉਹਨੇ ਕਿਹਾ, ਮੈਂ ਹਰਿਮੰਦਰ ਸਾਹਿਬ ਨੂੰ ਯਾਦ ਕਰਾਉਣ ਵਾਸਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸੁਣੀ ਅਰਦਾਸ ਸੁਆਮੀ ਮੇਰੀ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੀ ਕੀ ਵਡਿਆਈ। ਅਰਦਾਸ ਕੀਤੀ, ਹਾਂਜੀ, ਕਿ ਮੈਂ ਆਪਣਾ ਸੀਸ ਜਿਹੜਾ ਵਾ ਹਰਿਮੰਦਰ ਸਾਹਿਬ ਚੜ੍ਹਾਵਾਂ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਚੜ੍ਹਾਵਾਂ। ਕਿ ਉਹਨੇ ਮਹਾਰਾਜ ਨੇ ਕਿਹਾ ਵੀ, ਬਾਬਾ ਦੀਪ ਸਿੰਘ ਨੇ ਕਿਹਾ ਵੀ ਜਿਹਨੂੰ ਖੇਲਣ ਦਾ ਚਾਅ, ਸ਼ਹੀਦ ਹੋਣਾ, ਉਹ ਆ ਜਾਏ। ਉਸ ਟਾਈਮ ਕਹਿੰਦੇ ਆ, ਉਸ ਤੋਂ 25 ਸਿੰਘ ਤੁਰੇ ਆ। ਕਈਆਂ ਨੇ 15 ਕਿਹਾ, ਕਈਆਂ ਨੇ 25, ਕਈਆਂ ਨੇ ਪੰਜ ਕਿਹਾ ਵਾ। ਚਲੋ ਆਪਾਂ ਲਾ ਲਈਏ। ਇਹ ਚੱਲਦੇ ਚੱਲਦੇ ਫਿਰ ਚਿੱਠੀਆਂ ਅੱਗੇ ਚੱਲ ਜਾਂਦੀਆਂ, ਸੁਨੇਹੇ ਭੇਜੇ ਜਾਂਦੇ ਆ। ਇਹ ਜਦ ਤਰਨ ਤਾਰਨ ਆਉਂਦੇ ਆ ਨਾ, ਇੱਕ ਤੇ 5000 ਸਿੰਘ ਹੋ ਜਾਂਦਾ। ਉੱਥੇ ਫਿਰ ਬਾਬਾ ਜੀ ਲਕੀਰ ਮਾਰਦੇ ਆ, ਤਰਨ ਤਾਰਨ ਗੁਰਦੁਆਰਾ, ਲਕੀਰ ਸਾਹਿਬ ਗੁਰਦੁਆਰਾ ਹੈਗਾ। ਹਾਂਜੀ। ਉੱਥੇ ਲਕੀਰ ਮਾਰਦੇ ਆ ਕਿ ਜਉ ਤੂੰ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਰਿਓ। ਜਿਸ ਨੂੰ ਪਿਆਰ ਆ ਧਰਮ ਯੁੱਧ ਵਾਸਤੇ ਆਪਣਾ ਸੀਸ ਦੇਣਾ ਚਾਹੁੰਦਾ, ਉਹ ਲੀਕ ਟੱਪ ਜਾਵੇ, ਤੇ ਜਿਹਨੇ ਮੌਤ ਤੋਂ ਡਰਦਾ ਵਾ, ਜੇ ਨਹੀਂ ਦੇਣਾ ਚਾਹੁੰਦਾ, ਪਿੱਛੇ ਮੁੜ ਜਾਵੇ। ਉਸ ਟਾਈਮ ਦੇ 5000 ਦਾ 5000 ਦਾ ਸਿੰਘ ਹੈ ਨਾ, ਕਈਆਂ ਨੇ 3000 ਵੀ ਲਿਖਿਆ, ਮੈਂ ਹਾਂਜੀ। ਇਹ ਵੀ ਦੇ ਦੇਣਾ, ਇਹ ਦੱਸ ਦੇਣਾ ਵੀ ਕਈਆਂ ਨੇ 3000 ਲਿਖਿਆ। ਉਹ 5000 ਜਿਹੜਾ ਵਾ ਸਿੰਘ ਜਿਹੜਾ ਵਾ, ਉਹ ਕ੍ਰਾਸ ਕਰ ਗਿਆ, ਪਾਰ ਕਰ ਗਿਆ।
ਪਾਰ ਕਰ ਗਿਆ।
ਉੱਥੋਂ ਫਿਰ ਯੁੱਧ ਕਰਦੇ ਕਰਦੇ ਜਦੋਂ ਚੱਬੇ ਦੀ ਧਰਤੀ ਤੇ ਆਏ, ਹਾਂਜੀ। ਅੰਮ੍ਰਿਤਸਰ ਤੋਂ 11 ਕਿਲੋਮੀਟਰ ਦਾ ਫਾਸਲਾ, 10-11 ਕਿਲੋਮੀਟਰ, ਹਾਂਜੀ। ਇੰਨਾ ਕਰਨਾ। ਅੱਛਾ, ਉੱਥੇ ਜਦੋਂ ਇਹਨਾਂ ਦਾ ਹੁੰਦਾ ਵਾ ਮੁਕਾਬਲਾ, ਤੇ ਇੱਕ ਜਹਾਨ ਖਾਨ, ਅਹਿਮਦ ਸ਼ਾਹ ਅਬਦਾਲੀ ਦਾ ਜੋ ਜਰਨੈਲ ਸੀ ਜਹਾਨ ਖਾਨ, ਜਹਾਨ ਖਾਨ ਅੱਗੇ ਵਧਿਆ। ਉਹਦੀ ਉਮਰ ਸੀ 23-24 ਸਾਲ, ਪਰ ਬਾਬਾ ਜੀ ਦੀ ਉਮਰ ਸੀ 75 ਸਾਲ, 18 ਸੇਰ ਦਾ ਖੰਡਾ ਸੀ। ਉਹ ਬੁੱਢਾ, ਬਿਰਧ, ਹਾਂਜੀ। ਬਿਰਧ ਅਵਸਥਾ ਚ, ਇਹ ਜਵਾਨ ਅਵਸਥਾ ਚ। ਇਹ ਤਨਖਾਹੀਆ ਸੀ, ਤਨਖਾਹ ਕਰਕੇ ਲੜਦਾ ਸੀ। ਤੇ ਬਾਬਾ ਜੀ ਸਿਮਰ ਦੇ ਤਿਆਗੀ ਸੀ, ਉਹ ਧਰਮ ਯੁੱਧ ਵਾਸਤੇ ਲੜਦੇ ਸੀ। ਫਿਰ ਦੋਵਾਂ ਦਾ ਮੁਕਾਬਲਾ ਹੋਇਆ। ਜੋ ਦੋਵਾਂ ਦਾ ਮੁਕਾਬਲਾ, ਦੋਵਾਂ ਦੇ ਵਾਰ ਚੱਲੇ ਆ, ਤੇ ਦੋਵਾਂ ਦਾ ਧੜ ਜਿਹੜਾ ਵੱਖਰਾ ਵੱਖਰਾ। ਇੱਕ ਸਿੱਖ ਨੇ ਕਿਹਾ, ਮਹਾਰਾਜ, ਬਾਬਾ ਦੀਪ ਸਿੰਘ ਨੇ ਕਿਹਾ ਕਿ ਤੁਸੀਂ ਤੇ ਅਰਦਾਸ ਕੀਤੀ ਸੀ, ਜਦੋਂ ਸਾਬੋ ਕੀ ਤਲਵੰਡੀ ਤੇ ਚੱਲੇ ਸੀ, ਅਰਦਾਸ ਕੀਤੀ ਕਿ ਮੇਰਾ ਸਿਰ ਜਿਹੜਾ ਵਾ ਹਰਿਮੰਦਰ ਸਾਹਿਬ ਮੈਂ ਚੜ੍ਹਾਊਂਗਾ, ਤੇ ਤੁਸੀਂ ਇੱਥੇ ਸੀ ਉਦੋਂ। ਉਸ ਟਾਈਮ ਕਹਿੰਦੇ ਬਾਬਾ ਜੀ ਉੱਠੇ।
ਤੇ ਸੱਜੇ ਹੱਥ, ਖੱਬੇ ਹੱਥ 'ਚ ਸੀਸ ਫੜਿਆ ਵਾ ਤੇ ਸੱਜੇ ਹੱਥ ਖੰਡਾ ਫੜਿਆ। ਉੱਥੋਂ ਫਿਰ ਯੁੱਧ ਕਰਨਾ ਸ਼ੁਰੂ ਕਰ। ਜੋ ਯੁੱਧ ਸਨ ਕਰਨਾ, ਕਈਆਂ ਨੇ ਕਿਹਾ ਵੀ ਇੱਥੇ ਜਿੱਥੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ, ਸ਼ਹੀਦੀ ਗੁਰਦੁਆਰਾ ਸਾਹਿਬ, ਕਈਆਂ ਨੇ ਕਿਹਾ ਵੀ ਇੱਥੇ, ਪਰ ਨਹੀਂ, ਪਰ ਉਹਨਾਂ ਕਿਤੇ ਪਕਰਮਾ ਕੀਤੀਆਂ। ਹਰਿਮੰਦਰ ਸਾਹਿਬ, ਜਿੰਨਾ ਤੱਕ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਨਾ ਕਰਾਇਆ, ਮੁਗਲਾਂ ਨੂੰ ਕੱਢ ਨਹੀਂ ਦਿੱਤਾ, ਉਹਨਾਂ ਦੇ ਬਾਬਾ ਜੀ ਲੜਦੇ ਰਹੇ। ਪਰ ਬਾਬਾ ਜੀ ਨੇ ਪਕਰਮਾ ਕੀਤੀਆਂ। ਫਿਰ ਜਿਹੜਾ ਉੱਥੋਂ ਸੀਸ ਰੱਖਿਆ ਵਾ, ਜਿੱਥੇ ਆਪਾਂ ਜਿਹੜੇ 84 ਤੋਂ ਟੈਂਕ ਰੁਕੇ ਸੀ, ਜਿੱਥੇ ਆਪਾਂ ਗੁਰਦੁਆਰਾ ਸਾਹਿਬ ਦੇਖਦੇ ਤੇ ਉਹਨਾਂ ਕਿਹਾ ਸੀ ਕਿ ਗੁਰੂ ਰਾਮਦਾਸ ਦੇ ਚਰਨਾਂ ਚੜਾਊਂਗਾ, ਤੇ ਚਰਨਾਂ ਚੜ੍ਹਾ ਕੇ ਉੱਥੇ ਆਪ ਸੀ ਤੇ ਫਿਰ ਤੇ ਜਿਹੜਾ ਵਾ ਸੀ ਜਿਹੜਾ ਉੱਥੇ ਜਾ ਕੇ ਸੰਸਕਾਰ ਕੀਤਾ ਗਿਆ।
ਹਾਂਜੀ, ਹਾਂਜੀ।
ਤੇ ਬਾਬਾ, ਇਹ ਹੈਗੀ ਆ ਘਟਨਾ ਜਿਹੜੀ ਆ ਨਵੰਬਰ 1757 ਨੂੰ ਬਾਬਾ ਜੀ ਜਿੱਥੋਂ ਜੋਤ ਆਏ ਸੀ, ਗੁਰ ਕਿਰਪਾ ਜੀ ਨਰ ਕੋ ਕੀਨੀ, ਤਹ ਹੈ ਜੁਗਤ ਪਸਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿੱਦਾਂ ਸੂਰਜ ਦੀਆਂ ਕਿਰਨਾਂ ਸੂਰਜ ਵਿੱਚੋਂ ਨਿਕਲਦੀਆਂ ਤੇ ਸੂਰਜ ਵਿੱਚ ਮਿਲ ਜਾਂਦੀਆਂ, ਸਮੁੰਦਰ ਦੀਆਂ ਲਹਿਰਾਂ ਸਮੁੰਦਰ ਵਿੱਚੋਂ ਉੱਠਦੀਆਂ ਤੇ ਸਮੁੰਦਰ ਵਿੱਚ ਸਮਾ ਜਾਂਦੀਆਂ। ਇਹ ਤਾਂ ਜਿੱਥੋਂ ਜੋਤ ਆਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨਾਂ 'ਚ, ਉਹਨਾਂ ਵਿੱਚ ਹੀ ਜਾ ਨਿਵਾਸ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ